amritsar ਦੇ ਪਿੰਡ ਚੱਬੇ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਪੈਂਤੀ ਸਵਾਰੀਆਂ ਨਾਲ ਭਰੀ ਬੱਸ ਇੱਕ ਨਾਲੇ 'ਚ ਜਾ ਪਲਟੀ। ਪੈਂਤੀ ਦੇ ਕਰੀਬ ਸਵਾਰੀਆਂ ਨੂੰ ਬਾਰੀ ਵਿੱਚ ਦੀ ਬਾਹਰ ਕੱਢ ਕੇ ਉਹਨਾਂ ਦੀ ਜਾਨ ਬਚਾਈ ਗਈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਪਾਇਆ ਗਿਆ। ਉਹਨਾਂ ਕਿਹਾ ਕਿ ਨਾਲੇ ਦੀ ਪੁਲੀ ਟੁੱਟੀ ਕਾਰਨ ਇਹ ਹਾਦਸਾ ਵਾਪਰਿਆ।
ਦਿਲਬਾਗ ਸਿੰਘ।
ਹਾਂਜੀ, ਕਿੱਥੇ ਐਕਸੀਡੈਂਟ ਹੋਇਆ ਜੀ ਸਵੇਰੇ?
ਸਵੇਰੇ ਉਹ ਪਰਲੇ ਬੰਨੇ ਹੋਇਆ ਤੇ ਮੁੜ ਕੇ ਫਿਰ ਬੱਸ ਇਸ ਬੰਨੇ ਡਿੱਗ ਗਈ।
ਹਾਂਜੀ, ਤੇ ਕਿੰਨੇ ਜਣੇ ਬੈਠੇ ਸੀ ਬੱਸ ਦੇ ਵਿੱਚ?
ਪੈਂਤੀ ਤੋਂ ਚਾਲੀ।
ਤੇ ਕਿਸ ਤਰ੍ਹਾਂ ਬਚਾਅ ਕੀਤਾ ਜੀ ਉਹਨਾਂ ਦਾ?
ਬਾਰੀ ਤੋੜ ਕੇ ਫਿਰ ਕੱਢੇ।
ਹੂੰ। ਤੇ ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਕੁ ਐਕਸੀਡੈਂਟ ਹੋ ਰਹੇ ਨੇ ਲਗਾਤਾਰ?
ਲਗਾਤਾਰ ਵੱਧ ਹੋ ਰਹੇ ਆ, ਡੇਲੀ ਹੋ ਰਿਹਾ, ਡੇਲੀ।
ਹੂੰ।
ਕੋਈ ਨਾਗਾ ਪੈਂਦਾ ਕਿਤੇ।
ਹਾਂਜੀ।
ਪ੍ਰਮਾਤਮਾ ਵੱਲੋਂ ਵੀ ਇਧਰ ਦੇਖੋ ਕਿੰਨੀਆਂ ਗੱਡੀਆਂ ਆਉਂਦੀਆਂ, ਕੋਈ ਹੈਗਾ ਰਾਹ 'ਚ?
ਐਕਸੀਡੈਂਟ ਦਾ ਵੱਡਾ ਕਾਰਨ ਕੀ ਹੈ?
ਪੁਲ ਛੋਟਾ।
ਹੂੰ। ਤੇ ਕਿੰਨੇ ਸਮੇਂ ਤੋਂ ਛੋਟਾ ਜੀ ਇਹ ਪੁਲ?
ਇਹ ਸ਼ੁਰੂ ਤੋਂ ਛੋਟਾ, ਹੁਣ ਗਾਂਹ ਦੁਨੀਆ ਵੱਧਦੀ ਗਈ ਹੈ ਤੇ ਪੁਲ ਬਣੇ ਨਹੀਂ।
ਹੂੰ। ਅੱਛਾ ਜੀ।
ਪੈਰੋਂ ਪੈਰ ਦੁਨੀਆ ਜਿਹੜੀ ਆ ਉਹ ਵੱਧਦੀ ਜਾਂਦੀ ਹੈ, ਗੱਡੀਆਂ ਵੱਧਦੀਆਂ ਜਾਂਦੀਆਂ ਤੇ ਪੁਲ ਉੱਥੇ ਦਾ ਉੱਥੇ, ਸੜਕ ਵੀ ਜਿਹੜੀ ਉਹ ਵੱਧ ਗਈ ਹੈ।
ਹੂੰ। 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 ਤੇ ਪੁਲ ਕਿਉਂ ਨਹੀਂ ਵੱਡਾ ਕੀਤਾ ਜਾ ਰਿਹਾ?
ਇਹ ਹੁਣ ਗੌਰਮੈਂਟ ਨੂੰ ਪਤਾ ਹੋਵੇ।
ਹੂੰ। ਤਾਂ ਤੁਹਾਡੇ ਵੱਲੋਂ ਪਹਿਲਾਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਗਈ ਕਿਸੇ ਨੂੰ?
ਇੱਥੇ ਜਿਹੜੇ ਪੱਤਰਕਾਰ ਕੋਈ ਆਉਂਦਾ ਉਹ ਇੱਥੋਂ ਸੁਣ ਕੇ ਚੱਲ ਜਾਂਦੇ, ਮੁੜ ਕੇ ਸੁਣਾਈ ਕਿਸੇ ਦੀ ਹੁੰਦੀ ਨਹੀਂ।
ਹੂੰ। ਹੂੰ।
ਤੇ ਸਰਕਾਰਾਂ ਤੇ ਇੱਥੋਂ ਹੀ ਲੰਘਦੀਆਂ ਹੋਏ ਜੀ। ਸਰਕਾਰਾਂ।
ਪਰ ਕੰਮ ਜਨਾਬ, ਕੰਮ ਜਿਹੜਾ ਪੱਤਰਕਾਰਾਂ ਦਾ ਪੱਤਰਕਾਰਾਂ ਦਾ ਕੰਮ ਆ ਖਬਰ ਲਾਉਣੀ, ਤਾਂ ਸਰਕਾਰ ਨੂੰ ਚਾਹੀਦਾ ਨਾ ਕਿ ਇਹ ਕੰਮ ਹੋਣੇ ਚਾਹੀਦੇ ਨੇ।
ਇਹ ਸਰਕਾਰ ਕਰੇ ਫਿਰ ਹੈ ਨਾ, ਵਿਧਾਇਕ ਕਰਨ ਜਿਹੜੇ ਵੋਟਾਂ ਲੈਂਦੇ ਆ।
ਤੇ ਤੁਹਾਡੇ ਤੁਹਾਡੇ ਘਰ ਜਿਹੜੇ ਵੋਟਾਂ ਲੈਣ ਆਉਂਦੇ, ਤੁਸੀਂ ਉਦੋਂ ਗੱਲ ਨਹੀਂ ਕਰਦੇ ਉਹਨਾਂ ਨਾਲ?
ਉਹ ਆਗੂ ਹੱਥਾਂ ਨੇ ਕਰਨੇ ਆ, ਔਰ ਮੇਰੇ ਤੇਰੇ ਅੱਗੇ ਥੋੜਾ ਕਰ ਲੈਣੀ।
ਹੂੰ। ਉਹ ਪਰ ਆਗੂ ਹੱਥਾਂ ਤੇ ਕਰਨੇ ਆ, ਪਰ ਜਦੋਂ ਵੋਟਾਂ ਲੈਣ ਲਈ ਜਾਂਦੇ ਕੀ ਉਹਨਾਂ ਦੀ ਆਪਣੀ ਮੁਸ਼ਕਲ ਦਾ ਹੱਲ ਨਹੀਂ ਦੱਸਦੇ ਕਿ ਮੁਸ਼ਕਲ ਆ ਰਹੀ ਆ?
ਉਹ ਸ- ਮੁਸ਼ਕਲ ਹੱਲ ਜਿਹੜੀ ਵੱਡੀ ਰੋਡ ਦੀ ਜਗ੍ਹਾ ਉਹ ਰੋਡ ਦੀ ਆਪ ਹੋਣੀ ਆ, ਤੇ ਜਿਹੜੀ ਪਿੰਡ ਦੀ ਨਹੀਂ ਉਹ ਪਿੰਡ ਦੀ ਤੇ ਵੱਖਰੀ ਹੋਣੀ ਆ।
ਹੂੰ। ਹੂੰ।
ਇਹ ਤੇ ਹੁਣ ਜਿਹੜੀ ਸਰਕਾਰ ਆਉਂਦੀ ਉਹਨੂੰ ਇਹ ਆਪ ਨਾਲ ਚਾਹੀਦਾ ਨਾ ਵੀ ਬਾਬੇ ਦੇ ਲਾਗੇ ਪੁਲ ਆ ਤੇ ਮੈਂ ਪੁਲ ਵੱਡਾ ਕਰਾਵਾਂ।
ਹੂੰ। ਹੂੰ।
ਇਸ ਮੌਕੇ ਤੇ ਗੱਲ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਚੱਬਾ ਪਿੰਡ ਦੇ ਨਜ਼ਦੀਕ ਗੰਦੇ ਨਾਲੇ ਕੋਲ ਜਾ ਰਹੀ ਬੱਸ ਧੁੰਦ ਅਤੇ ਪੁਲੀ ਦੀ ਗ੍ਰਿਲ ਟੁੱਟਣ ਕਾਰਨ ਇਹ ਹਾਦਸਾ ਵਾਪਰਿਆ। ਉਹਨਾਂ ਕਿਹਾ ਕਿ ਸਰਕਾਰਾਂ ਤੇ ਪ੍ਰਸ਼ਾਸਨ ਦੀ ਅਣਦੇਖੀ ਕਾਰਨ ਇਹ ਵੱਡੀ ਘਟਨਾ ਹੋਈ ਹੈ।
ਪਰਮਜੀਤ ਸਿੰਘ।
ਭਾਜੀ, ਕੀ ਹੋਇਆ? ਕੀ ਕਿੱਥੇ ਹਾਦਸਾ ਹੋਇਆ ਹੈ?
ਇਹ ਹਾਦਸਾ ਹੋਇਆ ਭਾਜੀ ਸਵੇਰੇ ਸਾਢੇ ਕੁ ਛੇ ਵਜੇ।
ਕੀ ਹੋਇਆ ਹਾਦਸੇ ਵਿੱਚ?
ਹਾਦਸਾ ਹੋਇਆ ਬਈ ਇੱਥੇ ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦਿਆਂ ਗੱਡੀ ਥੱਲੇ ਡਿੱਗੀ, ਧੁੰਦ ਹੈਗੀ ਸੀ।
ਕਿਹੜੀ ਗ-
ਪੁਲ ਬਹੁਤ ਨਿੱਕਾ ਹੈਗਾ, ਇੱਥੇ ਹੈ ਹੀ ਨਹੀਂ, ਸਮਾਂ ਹੀ ਨਹੀਂ ਹੈਗਾ। ਸਰ ਹੈ ਪੀ I T.
ਗੱਡੀ ਕਿਹੜੀ ਸੀ ਭਾਜੀ? ਭਾਜੀ, ਕਿੰਨੇ ਵਜੇ ਹੋਇਆ ਹਾਦਸਾ?
ਇਹ ਸੱਤ ਕੁ ਵਜੇ ਦੇ ਲੱਗ ਜਾਗੇ।
ਭਾਜੀ, ਵਿੱਚ ਲੋਕ ਕਿੰਨੇ ਸੀ?
ਚਾਲੀ ਕੁ।
ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡਾ ਪੁਲ ਸਹੀ ਹੋਣਾ ਚਾਹੀਦਾ, ਨਾ ਇੱਥੇ ਗਰਿੱਲਾਂ ਨਾ ਕੋਈ ਟੇਪ ਲੱਗੀ ਆ, ਕੱਖ ਨਹੀਂ ਹੈਗਾ ਇੱਥੇ।
ਇਹ ਹਾਦਸਾ ਪੁਲ ਕਰਕੇ ਹੋਇਆ ਜੀ?
ਹਾਂਜੀ ਹਾਂਜੀ, ਪੁਲ ਕਰਕੇ ਹੋਇਆ।
ਹਾਦਸਾ ਪੁਲ ਕਰਕੇ ਹੋਇਆ ਜੀ? ਵਜ੍ਹਾ ਭਾਜੀ?
ਵਜ੍ਹਾ ਭਾਜੀ ਪੁਲ ਕਰਕੇ ਹੋਈ। ਪੁਲ ਨਿੱਕਾ ਬਹੁਤ ਜ਼ਿਆਦਾ, ਇਹ ਤਾਂ ਪੁਲ ਵੀ ਕਾਹਦਾ ਪੁਲ ਹੀ ਆ।
ਪੁਲ ਨਹੀਂ ਹੈਗਾ ਇਹ, ਬਹੁਤ ਤੰਗ ਪੁਲ ਆ। ਤੁਸੀਂ ਵੇਖ ਸੜਕ ਮਗਰੋਂ ਚੌੜੀ ਆ, ਗਾੜੀਆਂ ਪੁਲ ਹੈ ਹੀ ਨਹੀਂ ਆ। ਇੱਥੇ ਤਿੰਨ ਤਿੰਨ ਘੰਟੇ ਦੁਨੀਆ ਫਸੀ ਰਹਿੰਦੀ ਜਾਮ ਦੇ ਵਿੱਚ।
ਭਾਜੀ, ਕੋਈ ਵੱਡੇ ਅਧਿਕਾਰੀ ਕੋਲੋਂ ਮੰਗ ਨਹੀਂ ਕੀਤੀ ਕਦੀ ਪੁਲ ਦੀ?
ਆਉਂਦਾ ਜਿਹੜਾ ਸੁਣ ਜਾਂਦਾ, ਕੋਈ ਆਉਂਦਾ ਤਾਂ ਨਹੀਂ ਆ।
ਹੁਣ ਮ- ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਸਾਡਾ ਪੁਲ ਚ- ਚੌੜਾ ਹੋਣਾ ਚਾਹੀਦਾ, ਕੋਈ ਲਾਈਟ ਹੋਣੀ ਚਾਹੀਦੀ ਆ, ਟੇਪਾਂ ਲੱਗਣੀਆਂ ਚਾਹੀਦੀਆਂ, ਗਰਿੱਲਾਂ ਲੱਗਣੀਆਂ ਚਾਹੀਦੀਆਂ। ਪੁਲ ਚੌੜਾ ਹੋਊ ਤਾਂ ਫੇਰ ਹੀ ਆ। ਡੇਲੀ ਐਕਸੀਡੈਂਟ ਹੁੰਦਾ, ਡੇਲੀ, ਇੱਕ ਦਿਨ ਨਹੀਂ ਆ।
ਐਕਸੀਡੈਂਟ ਦਾ ਬਚਾਅ ਹੋ ਸਕਦਾ ਹੈ।
ਹਾਂਜੀ, ਪੁਲ ਚੌੜਾ ਹੋ ਗਿਆ ਆਪੇ ਬਚਾ ਜਾਣਾ। ਬਾਬੇ ਦੇ ਘਰੋਂ ਗੱਡੀ ਕਿੰਨੀ ਕੁ ਸਪੀਡ ਜਾਊ ਇੱਦੋਂ? ਬਾਬੇ ਦੇ ਮੱਥਾ ਟੇਕਦੇ ਆ, ਦ- ਮਗਰ ਕੋਈ ਮੋਟਰਸਾਈਕਲ ਆ, ਕੋਈ ਕਾਰ ਆ, ਮਹਾ ਸਪੈਸ਼ਲ ਗੇਅਰ ਲਾ ਕੇ ਗੱਡੀ ਮਹਾ ਹੀ ਪੁਲ ਵੀ ਪਾਰ ਕਰਦੀ।
ਜਿਹੜੇ ਪੈਂਤੀ ਤੋਂ ਲੈ ਕੇ ਚਾਲੀ ਬੱਸਾਂ ਦੇ ਵਿੱਚ ਹੀ ਬਚਾਅ ਹੋ ਗਿਆ ਜੀ?
ਹਾਂਜੀ ਹਾਂਜੀ, ਬਚਾ ਹੋ ਗਿਆ।
ਡਰਾਈਵਰ ਡਰੂਵਰ?
ਡਰਾਈਵਰ ਵੀ ਡਿੱਗ ਗਿਆ ਸੀ, ਉਹਨੂੰ ਕੱਢ ਕੇ ਉਹਦੇ ਕੱਪੜੇ ਬਦਲੇ, ਉਹਨੂੰ ਜਾ ਕੇ ਚਾਹ ਚੂਹ ਪਿਆਈ ਗੁਰਦੁਆਰੇ। ਡਰਾਈਵਰ ਨੇ ਬਹੁਤ ਕੋਸ਼ਿਸ਼ ਕੀਤੀ ਆ।
ਜਿਹੜੇ ਪੈਂਤੀ ਤੋਂ ਚਾਲੀ ਸੀ, ਉਹਨਾਂ ਨੂੰ ਤੁਸੀਂ ਕੱਢਿਆ ਕਿ ਸਰਕਾਰ?
ਹਾਂਜੀ,
ਤੁਸੀਂ ਕੱਢਿਆ ਸੀ?
ਸਾਰਿਆਂ ਨੇ ਕੱਢਿਆ ਇੱਥੇ ਪਿੰਡ ਦੇ ਨਾਲ ਮਿਲ ਕੇ।
ਅੱਛਾ, ਪਿੰਡ ਦੇ ਨਾਲ।
ਹਾਂ, ਸੀਸਾ ਤੋੜ ਕੇ ਮਗਰਲੀ ਬਾਰੀ ਦਾ। ਹਾਂਜੀ, ਮੇਨ ਪੁਲ ਚੌੜਾ ਹੋਣਾ ਚਾਹੀਦਾ। ਇੱਥੇ ਟ੍ਰੈਫਿਕ ਇੰਨੀ, ਐਤਵਾਰ ਤੁਸੀਂ ਮੰਨਣਾ ਚਾਰ ਚਾਰ ਘੰਟੇ ਦੁਨੀਆ ਕੋਈ ਗਲੀਆਂ 'ਚ ਪਾ ਕੇ ਗੱਡੀ ਖੜਦਾ, ਕੋਈ ਕੈਂ ਦੀ ਖੜਦਾ। ਬੱਸਾਂ ਵਾਲਿਆਂ ਦੇ ਟਾਈਮ ਹੁੰਦੇ ਆ, ਹਰ ਇੱਕ ਨੂੰ ਟਾਈਮ ਹੁੰਦਾ। ਕਾਰਾਂ ਆਉਣ ਲੈ ਆਉਂਦਾ, ਕੋਈ ਓਂ ਆੜਦਾ, ਕੋਈ ਥੱਲੇ ਲਿਆ ਕੇ ਠੋਕ ਲੈਂਦਾ, ਮੁੜ ਕੇ ਪੰਗੇ ਪਾ ਹਟਦੇ ਇੱਥੇ। ਹਾਂਜੀ, ਬਹੁਤ ਭਾਜੀ ਤਰਨ ਤਾਰਨ ਤੋਂ ਜਾਮ ਲੱਗ ਜਾਂਦਾ amritsar ਤੱਕ, ਉਹ ਹਾਈ ਬੋਰਡ ਪੁਲ ਤੱਕ ਚ- ਲੱਗਾ ਰਹਿੰਦਾ ਉੱਤੇ।
ਖੈਰ ਦੇਖਿਆ ਜਾਵੇ ਤਾਂ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ, ਜਿਸ ਦੇ ਚੱਲਦੇ ਸੜਕ ਹਾਦਸਿਆਂ ਦੇ ਵਿੱਚ ਵੀ ਲਗਾਤਾਰ ਇਜ਼ਾਫਾ ਹੋ ਰਿਹਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।